ਸਾਧ ਸੰਗਤ ਜੀ, ਇੱਕ ਕਹਾਣੀ ਹੈ ਇਹ ਵਿਅਕਤੀ ਦੀ। ਹੱਸਦੇ ਹੋਏ ਜੀਣਾ ਸਿੱਖਣਾ ਚਾਹੀਦਾ ਹੈ। ਇੱਕ ਸਮੇਂ ਦੀ ਗੱਲ ਹੈ ਕਿ ਛੋਟੇ ਪਿੰਡ ਦੇ ਵਿੱਚ ਇੱਕ ਰਾਮੂ ਨਾਮ ਦਾ ਵਿਅਕਤੀ ਰਹਿੰਦਾ ਸੀ। ਰਾਮੂ ਦੀ ਜ਼ਿੰਦਗੀ ਵਿੱਚ ਕਈ ਸਮੱਸਿਆ ਸਨ। ਕਦੇ ਪੈਸੇ ਦੀ ਕਮੀ, ਕਦੇ ਕੰਮ ਦਾ ਦਬਾਅ, ਕਦੇ ਰਿਸ਼ਤਿਆਂ ਦੇ ਵਿੱਚ ਖਟਾਸ। ਪਰ ਰਾਮੂ ਫਿਰ ਵੀ ਮੁਸਕਰਾਉਂਦਾ ਰਹਿੰਦਾ ਸੀ। ਪਿੰਡ ਦੇ ਲੋਕ ਹਮੇਸ਼ਾ ਸੋਚਦੇ ਸਨ ਕਿ ਰਾਮੂ ਨੂੰ ਇੰਨੀਆਂ ਪਰੇਸ਼ਾਨੀਆਂ ਹੋਣ ਦੇ ਬਾਵਜੂਦ ਉਹ ਹਮੇਸ਼ਾ ਖੁਸ਼ ਕਿਵੇਂ ਰਹਿ ਸਕਦਾ ਹੈ। ਇੱਕ ਪਿੰਡ ਦੇ ਇੱਕ ਬਜ਼ੁਰਗ ਨੇ ਰਾਮੂ ਨੂੰ ਪੁੱਛ ਲਿਆ, "ਰਾਮੂ, ਤੇਰੀ ਜ਼ਿੰਦਗੀ ਵਿੱਚ ਕਿੰਨੀਆਂ ਮੁਸ਼ਕਲਾਂ ਨੇ, ਪਰ ਤੂੰ ਫਿਰ ਵੀ ਹਮੇਸ਼ਾ ਹੱਸਦਾ ਰਹਿੰਦਾ ਹੈ। ਆਖਿਰ ਇਸ ਦਾ ਕੀ ਰਾਜ਼ ਹੈ?" ਰਾਮੂ ਮੁਸਕਰਾਇਆ ਅਤੇ ਬੋਲਿਆ, "ਬਾਬਾ, ਮੈਂ ਰੋਜ਼ ਸਵੇਰੇ ਉੱਠ ਕੇ ਆਪਣੇ ਆਪ ਨਾਲ ਇੱਕ ਸਵਾਲ ਪੁੱਛਦਾ ਹਾਂ, ਅੱਜ ਮੈਂ ਆਪਣੀ ਸਮੱਸਿਆ ਦੇ ਬਾਰੇ ਮੈਂ ਸੋਚਾਂਗਾ ਜਾਂ ਉਹਨੂੰ ਛੱਡ ਕੇ ਖੁਸ਼ ਰਹਾਂਗਾ? ਮੈਂ ਹਮੇਸ਼ਾ ਖੁਸ਼ ਰਹਿਣਾ ਚੁਣਦਾ ਹਾਂ, ਕਿਉਂਕਿ ਸਮੱਸਿਆ ਤਾਂ ਆਉਂਦੀ ਜਾਂਦੀ ਚੀਜ਼ ਆਉਂਦੀ ਜਾਂਦੀ ਰਹੇਗੀ, ਲੇਕਿਨ ਜੇ ਮੈਨੂੰ ਆਪਣੀ ਖੁਸ਼ੀ ਉਹਨਾਂ ਦੇ ਹਵਾਲੇ ਕਰ ਦਿੱਤੀ ਤਾਂ ਮੈਂ ਕਦੇ ਸਕੂਨ ਦੇ ਨਾਲ ਨਹੀਂ ਰਹਿ ਪਾਊਂਗਾ। ਬਜ਼ੁਰਗ ਨੇ ਸਿਰ ਹਿਲਾਇਆ ਤੇ ਕਿਹਾ, "ਬੇਟਾ, ਤੁਸੀਂ ਸਹੀ ਗੱਲ ਸਿੱਖੀ ਹੈ। ਮੁਸ਼ਕਲਾਂ ਤਾਂ ਸਾਡੀ ਜ਼ਿੰਦਗੀ ਵਿੱਚ ਆਉਣੀ ਜਾਣੀ ਚੀਜ਼ ਨੇ, ਲੇਕਿਨ ਸਾਨੂੰ ਹਮੇਸ਼ਾ ਇਹ ਤੈਅ ਕਰਨਾ ਚਾਹੀਦਾ ਹੈ ਕਿ ਉਸਨੂੰ ਜ਼ਿੰਦਗੀ ਨੂੰ ਮੁਸ਼ਕਲਾਂ ਵਿੱਚ ਕੰਟਰੋਲ ਕਰਨ ਦੇਣਾ ਚਾਹੀਦਾ ਹੈ ਜਾਂ ਖੁਦ ਆਪਣੀ ਖੁਸ਼ੀ ਚੁਣਨੀ ਚਾਹੀਦੀ ਹੈ। ਇਸ ਕਹਾਣੀ ਦੇ ਸਾਨੂੰ ਇਹ ਸਿੱਖ ਸੀਖ ਮਿਲਦੀ ਹੈ ਕਿ ਮੁਸ਼ਕਲਾਂ ਹਮ ਸਾਡੇ ਵੱਸ ਵਿੱਚ ਨਹੀਂ, ਲੇਕਿਨ ਹਮਾਰੀ ਪ੍ਰਤੀਕਿਰਿਆ ਜ਼ਰੂਰ ਹੁੰਦੀ ਰਹਿੰਦੀ ਹੈ। ਹਰ ਦੁ ਹਰ ਦਿਨ ਖੁਸ਼ੀ ਅਤੇ ਮੁਸਕਾਨ ਦੀ ਤਾਕਤ ਆਪਣੇ ਅੰਦਰ ਵਿਕਸਿਤ ਕਰਨੀ ਚਾਹੀਦੀ ਹੈ। ਮੁਸਕਰਾਓ ਅਤੇ ਖੁਸ਼ ਰਹੋ ਅਤੇ ਆਪਣੇ ਜੀਵਨ ਦਾ ਆਨੰਦ ਲਓ। ਜੇ ਤਾਂ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰ ਦੇਣਾ। ਧੰਨਵਾਦ।